ਸਾਡੇ ਪਿੰਡਾਂ ਵਿੱਚ ਦੀ ਨਹਿਰਾਂ ਲੰਘਦੀਆਂ, ਸਾਡੇ ਪਿੰਡ ਮੋਗਾ ਨਹੀਂ, ਮਤਲਬ ਸਾਡੇ ਪਿੰਡਾਂ ਵਿੱਚ ਦੀ ਸੂਏ ਰਜਬਾਹੇ ਲੰਘਦੇ ਆ, ਸਾਡੇ ਪਿੰਡ ਪਾਣੀ ਨਹੀਂ ਮਿਲਦਾ ਜੀ। ਮੈਂ ਅਫਸਰਾਂ ਨੂੰ ਕਿਹਾ ਕਿ ਕੱਸੀਆਂ ਨੂੰ ਆਪਾਂ ਰਿਵਾਈਵ ਕਰਨਾ ਹੈ। 700 ਕਿਲੋਮੀਟਰ ਤੋਂ ਜ਼ਿਆਦਾ ਪਾਈਪਾਂ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਪਾ ਚੁੱਕੇ ਹਾਂ।
10-15 ਸਾਲਾਂ ਤੋਂ ਮੈਂ ਖੇਤੀ ਕਰ ਰਿਹਾ ਅਤੇ 10-15 ਸਾਲਾਂ 'ਚ ਹੀ ਇਹ ਖਾਲੇ ਬਣਿਆਂ ਨੂੰ ਟਾਈਮ ਹੋ ਗਿਆ ਸੀ ਅਤੇ ਨਹਿਰ ਵੀ ਸੁੱਕੀ ਇੱਦਾਂ ਹੀ ਪਈ ਸੀ। ਇਹ ਜਦੋਂ ਦੀ ਸੀਐਮ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ ਤੇ ਉਦੋਂ ਦਾ ਸਾਡੇ ਸਾਰੇ ਜ਼ਿਮੀਂਦਾਰਾਂ ਨੂੰ ਪ੍ਰੋਪਰ ਪਾਣੀ ਮਿਲ ਰਿਹਾ ਹੈ ਅਤੇ ਸਾਰੇ ਹੀ ਜ਼ਿਮੀਂਦਾਰ ਬਹੁਤ ਖੁਸ਼ ਹਨ। ਇਸ ਨਹਿਰ ਵਿੱਚ ਪਾਣੀ ਪ੍ਰੋਪਰ ਚੱਲ ਰਿਹਾ ਹੈ ਅਤੇ 6-7 ਮਹੀਨਿਆਂ ਤੋਂ ਸਾਨੂੰ ਪ੍ਰੋਪਰ ਪਾਣੀ ਹਰੇਕ ਜ਼ਿਮੀਂਦਾਰ ਨੂੰ ਮਿਲ ਰਿਹਾ ਹੈ ਅਤੇ ਅਸੀਂ ਸਾਰੇ ਜ਼ਿਮੀਂਦਾਰ ਦਿਲੋਂ ਧੰਨਵਾਦ ਪੰਜਾਬ ਸਰਕਾਰ ਅਤੇ ਸੀਐਮ ਭਗਵੰਤ ਮਾਨ ਜੀ ਦਾ ਕਰਦੇ ਹਾਂ।
ਪਾਣੀ ਦੀ ਬਹੁਤ ਸੁਵਿਧਾ ਮਿਲ ਰਹੀ ਹੈ, ਪਾਣੀ ਬਹੁਤ ਚੰਗਾ ਮਿਲ ਰਿਹਾ। ਸੀਐਮ ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ ਸਾਡੇ ਵਾਸਤੇ। 40 ਸਾਲ, 45 ਸਾਲ ਤੋਂ ਸਾਨੂੰ ਪਾਣੀ ਨਹੀਂ ਮਿਲਿਆ, ਲੇਕਿਨ ਹੁਣ ਸੀਐਮ ਭਗਵੰਤ ਮਾਨ ਨੇ ਬਹੁਤ ਉਪਰਾਲਾ ਕੀਤਾ, ਬਹੁਤ ਸੋਹਣਾ ਪਾਣੀ ਆਇਆ, ਨਾਲੇ ਵੀ ਪੱਕੇ ਆ, ਕੋਈ ਲੀਕੇਜ ਨਹੀਂ, ਕੋਈ ਮੁਸ਼ਕਲ ਨਹੀਂ, ਕੋਈ ਪ੍ਰੋਬਲਮ ਨਹੀਂ ਆ ਰਹੀ, ਖੁੱਲ੍ਹਾ ਪਾਣੀ ਮਿਲ ਰਿਹਾ ਸਾਨੂੰ।
ਜੋ ਖੇਤੀ ਕਰ ਰਹੇ ਹਾਂ ਜੀ, 3 ਕਿੱਲੇ ਮੇਰੀ ਖੇਤੀ ਹੈ ਜੀ ਤੇ ਸਾਨੂੰ ਪਾਣੀ ਦੀ ਬਹੁਤ ਦਿੱਕਤ ਆ ਰਹੀ ਸੀਗੀ ਜੀ। ਇਹ ਜੋ ਸਾਨੂੰ ਸਰਕਾਰ ਪਾਣੀ ਦੇ ਰਹੀ ਹੈ, ਬਹੁਤ ਖੁੱਲ੍ਹਾ ਡੁੱਲ੍ਹਾ ਪਾਣੀ, ਸਾਡਾ ਬਹੁਤ ਫਸਲਾਂ ਇਸ ਵੇਲੇ ਪਾਣੀ ਨਾਲ ਪਲ ਰਹੀਆਂ ਜੀ।
ਨਹਿਰ ਵਾਲਾ ਪਾਣੀ ਜਿਹੜਾ ਉਹ ਜ਼ਿਆਦਾ ਉਹ 'ਚ ਤੱਤ ਨੇ, ਮਿਨਰਲਸ ਨੇ, ਉਹ 'ਚ ਉੱਪਰੋਂ ਪਹਾੜਾਂ 'ਚੋਂ ਮਿੱਟੀ ਵੀ ਆਉਂਦੀ ਹੈ ਜਿਹੜੀ ਆਪਣੀ ਉਪਜਾਊ ਸ਼ਕਤੀ ਵਧਾਉਂਦੀ ਹੈ। ਆਪਾਂ ਨੇ ਬੂੰਦ ਬੂੰਦ ਆਪਣੇ ਪੰਜਾਬ ਦੀ ਪਾਣੀ ਬਚਾਉਣਾ ਹੈ, ਨਾਲ ਤੁਸੀਂ ਸਹਿਯੋਗ ਦੇਣਾ।